ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਦੋ ਮੈਂਹਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ, ਆਪਣਾ ਸੁਣਾਓ ਤੁਸੀਂ?
ਵਧੀਆ ਜੀ। ਵੀਰ ਜੀ, ਨਾਂ ਦੱਸਿਓ।
ਨਾ ਭਾਈ, ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਠੀਕ ਆ ਜੀ।
ਹਾਂਜੀ।
ਫੋਨ ਨੰਬਰ ਵੀਰ ਜੀ ਦੱਸਿਓ।
9781375481।
ਤਾਂ ਵੀਰ ਜੀ, ਚੰਗੀਆਂ ਮੈਂਹਾਂ ਆ ਗਈਆਂ ਕੋਲੇ ਅੱਜ।
ਹਾਂਜੀ ਹਾਂਜੀ ਭਾਈ, ਦੋ ਸੂਈਆਂ ਸਵਾਈਆਂ ਜੀ ਤੇ ਇੱਕ ਖੀਰੀ ਝੋਟੀ ਜੇ।
ਹਾਂਜੀ।
ਉਹ ਵੇਚੀ।
ਖੀਰੀ ਝੋਟੀ ਆ ਗਈ, ਬਹੁਤ ਸ਼ੌਕੀਨ ਹੈ ਨਾ ਜੀ।
ਹਾਂਜੀ ਹਾਂਜੀ
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਪੂਰੀ ਵੇਖ ਲਿਓ, ਰੇਟ ਜਾਇਜ਼ ਆ।
ਹਾਂਜੀ
ਤਾਂ ਕਰੀਏ ਵੀਰ ਜੀ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ।
ਹਾਂਜੀ ਹਾਂਜੀ ਆਜੋ ਭਾਈ।
ਠੀਕ ਆ ਜੀ। ਤਾਂ ਪਸ਼ੂ ਫਿਰ ਉਧਰ ਵੀ ਜਲਦੀ ਗਏ ਵੀਰ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਇਹਦੇ ਬਾਰੇ ਦੱਸ ਦਿਓ ਵੀਰੇ, ਪਹਿਲੇ ਨੰਬਰ ਬਾਰੇ ਦੱਸੋ।
ਭਾਈ 15 ਦਿਨਾਂ ਦੀ ਸੂਈ ਜੇ, ਮਗਰ ਇਹਦੇ ਕੱਟੀ ਜੇ, ਆਹ ਕੱਟੀ ਜੇ ਦੀ।
ਠੀਕ ਆ ਜੀ। ਅੱਛਾ, ਆਹ ਕੱਟੀ ਹੈਗੀ ਆ।
ਹਾਂਜੀ ਹਾਂਜੀ। ਬਾਕੀ ਆਪਣੀ ਕੋ ਸਮਝ ਲਾ ਲਈ ਭੈਣ ਭਰਾ ਵੀ।
ਠੀਕ ਹੈ। ਆ 15 ਦੀ ਲਾ ਲਓ, 20 ਦੀ ਲਾ ਲਓ, ਤੁਹਾਡੇ ਸਾਹਮਣੇ ਵੀਰਿਓ, ਹਨਾ ਜੀ, ਮਹੀਨੇ ਦੀ ਲਾ ਲਓ, ਤੁਹਾਡੇ ਸਾਹਮਣੇ ਆ।
ਹਾਂਜੀ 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 ਹਾਂਜੀ। ਤੇ ਬਾਕੀ ਘਰ ਵਾਲੇ ਦੂਜਾ ਸੂਆ ਆਂਦੇ ਸੀ ਜੇ, ਪਰ ਸਾਡੀ ਸਮਝ ਨਾਲ ਸੂਆ ਤੀਜਾ ਜੇ।
ਹਾਂਜੀ। ਤੀਜਾ ਸੂਆ।
ਹਾਂਜੀ। ਤੇ ਦੁੱਧ 7 ਕਿਲੋ ਜੇ ਤੇ 6 ਕਿਲੋ ਕਰਕੇ ਕੋਈ ਭੈਣ ਭਰਾ ਲੈ ਜੇ।
ਦੁੱਧ ਵੀਰ ਜੀ? 6 ਕਿਲੋ।
ਬਾਕੀ ਚਵਾ ਚੂ ਹੋ ਕੇ ਪੂਰੀ ਪੋਲੀ ਜੇ।
ਇੱਕ ਨੰਬਰ ਚ ਲੱਗਿਆ।
ਹਾਂਜੀ।
ਖੋਲੋ ਵੀਰ ਜੀ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ, ਮੈਂਹ ਮਗਰ ਕੱਟੀ ਆ ਗਈ ਹੈ, ਕੱਟੀ ਵੀ ਚੰਗੇ ਸੀਮਨ ਦੀ ਆ। ਤਾਂ ਬਾਕੀ ਮੈਂਹ ਦਾ ਤੋਰਾ ਤਾਰਾ ਚੈੱਕ ਕਰ ਲਓ। ਵੇਖੋ ਵੀਰਿਓ, ਥਣ ਥੁਣ ਚੰਗਾ ਲੱਗਿਆ, ਲੇਵਾ ਲੂਆ ਸੋਹਣਾ ਲੱਗਿਆ। ਥੋੜਾ ਜਿਹਾ ਰੁੱਖਾ ਪੰਨ ਕੇ ਵੀਰ ਨੇ ਸਾਂਭੀ ਨਹੀਂ ਹਨਾ ਵੀਰੇ, ਉਹਦਾ ਦੁੱਧ ਵਾਲੀ ਆ ਮੈਂ ਹਨਾ ਜੀ।
ਬਾਬਾ ਸਾਂਭ ਘੱਟ ਹੋਈ ਜੇ ਭਾਈ, ਸਾਂਭ ਘੱਟ ਹੋਈ ਜੇ ਥੋੜੀ ਜਿਹੀ। ਹਾਂਜੀ ਹਾਂਜੀ। ਚਵਾ ਚੂ ਬੜਾ ਚੰਗਾ ਜੀ ਭਾਈ ਇਹਦਾ।
ਠੀਕ ਆ ਜੀ। ਮੇਨ ਗੱਲ ਵੀਰੇ, ਹੁਣ ਜਿਹੜੀ ਮੈਂਹ ਨੇ ਬੱਚਾ ਚੰਗਾ ਪਾਇਆ ਵਾ, ਕਰਤੂਤ ਵਾਲੀ ਮੈਂਹ ਆ ਹਨਾ ਜੀ।
ਹਾਂਜੀ
ਹੁਣ ਬੱਚੇ ਦੀ ਗੱਲ ਕਰੀਏ ਤਾਂ ਵੀਰਿਓ, ਇੱਕ ਰੰਗ ਕਾਲਾ ਬੱਚਾ ਪਾਇਆ, ਪੂਛ ਤੋਂ ਲੈ ਕੇ ਸਿਰ ਤਾਈਂ ਕੋਈ ਵਾਲ ਨਹੀਂ ਚਿੱਟਾ ਬੱਚੇ ਦਾ, ਇੱਕ ਰੰਗ ਬੱਚਾ ਕਾਲਾ ਪਾ ਲਿਆ ਇਹਨੇ ਹਨਾ ਜੀ।
ਹਾਂਜੀ ਹਾਂਜੀ। ਬਹੁਤ ਚੰਗਾ ਹੈ, ਕਦੇ ਪੂਛ ਵੀ ਨਹੀਂ ਜਾਏ, ਬਿਲਕੁਲ ਐ ਜੈਡ ਬਲੈਕ ਜੇ।
ਕੱਟੀ ਮਗਰ ਆ, ਜੈਡ ਬਲੈਕ ਬੱਚਾ ਪਾਇਆ ਨਾ।
ਹਾਂਜੀ ਹਾਂਜੀ।
ਤਾਂ ਮੈਂ ਵੀਰੋ ਚੈੱਕ ਕਰ ਲਓ, ਬਾਕੀ ਪੈਪਾਂ ਪੂਪਾਂ ਦੁੱਧ ਵਾਲੀਆਂ ਵੇਖੋ ਵੀਰੇ, ਸੋਹਣਾ ਥਣ ਲੱਗਿਆ। ਤਾਂ ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ?
ਦੁੱਧ ਭਾਈ 7 ਲੀਟਰ ਜੇ, ਬਾਕੀ ਭੈਣ ਭਰਾ 6 ਲੀਟਰ ਕਰਕੇ।
7 ਲੀਟਰ ਆ, 6 ਮੰਨ ਕੇ ਚੱਲੋ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਚਲੋ ਕਿਹੜਾ ਵੀਰ ਸੇਵਾ ਕਰ ਲੂ ਤਾਂ ਵੀਰੇ ਦੁੱਧ ਤਾਂ ਇਹਨੇ ਕਰਨਾ ਹੀ ਆ, ਉਹ ਤਾਂ ਤੁਸੀਂ ਹਨਾ ਜੀ। ਪਤਲਾ ਚੰਮ ਆ ਗਿਆ ਮੈਂਹ ਦਾ,
ਬਸ ਬਸ ਬਸ। ਦੁੱਧ ਵੱਧ ਹੀ ਓਦਾਂ ਭਾਈ, ਹੁਣ ਝੜੀ ਝੁੜੀ ਲੱਗੀ ਨਾ, ਦੋ ਤਿੰਨ ਦਿਨ ਪੱਠੇ ਪੁੱਠੇ ਨਹੀਂ ਆਏ ਤੇ ਥਾਂ ਇਸ ਤਰ੍ਹਾਂ ਮਾਲ ਗਿੱਲੇ ਗੁੱਲੇ ਥਾਂ ਪੈ ਉਹਦਾ ਕਰਕੇ ਥੋੜਾ ਜਿਹਾ ਘਟ ਗਿਆ ਜੀ।
ਬਿਲਕੁਲ ਥੋੜਾ ਫਰਕ ਪਾ ਜਾਂਦਾ ਪਸ਼ੂ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਮੈਂਹ?
ਮੁੱਲ ਤੇ ਭਾਈ 55 ਕਰਦੇ ਜੀ।
55? ਠੀਕ ਹੈ, ਜਾਣਦੇ ਹੋ।
ਹਾਂਜੀ, 50 ਦੀ ਦੇ ਦਈਏ, ਠੀਕ ਹੈ ਨਾ?
ਠੀਕ ਹੈ ਜੀ।
ਹਾਂਜੀ। ਬਾਕੀ ਵੇਲਾ ਅੱਗੇ ਬਸ ਬਸ ਜੀ ਬਸ।
ਤਾਂ ਰੇਟ ਤੁਹਾਡਾ ਵੀਰ ਜੀ ਤਾਂ ਹੀ ਜਾਇਜ਼ ਹੁੰਦਾ, ਪਸ਼ੂ ਵੀ ਤਾਂ ਜਲਦੀ ਵਿਕਦਾ। ਤਾਂ 50 'ਚ ਵੀਰ ਜੀ ਮਾਨਤਾਨ ਕਰ ਦਈਏ।
ਕਰ ਦੋ, ਦੱਸੋ ਤੁਸੀਂ।
ਚਲੋ ਰੇਟ ਤੁਹਾਡਾ ਜਾਇਜ਼ ਹੀ ਆ, ਚਲੋ ਫਿਰ ਵੀ 2000 ਰੁਪਇਆ ਜਾਣ ਦਿਓ, ਕੋਈ ਨਾ, 48,000 ਦੀ।
ਆਹੋ, ਕੋਈ ਗੱਲ ਨਹੀਂ, ਦੇ ਦਾਂਗੇ, ਦੇ ਦਾਂਗੇ ਭਾਈ।
ਤਾਂ ਵੇਖੋ ਵੀਰੋ, ਚੈੱਕ ਕਰ ਲਓ ਰੇਟ ਵੀਰ ਦਾ, ਮਗਰ ਵੀ ਕੱਟੀ ਆ ਗਈ ਆ, ਸੋਹਣੀ ਮੈਂਹ ਆ ਵੀਰਿਓ, ਥਣ ਚੰਗਾ ਲੱਗਿਆ।
ਚੁੱਪ ਉੱਠ ਜਾ। ਹਾਂਜੀ, ਬਹੁਤ ਓਕੇ ਰਿਪੋਰਟ ਭਾਜੀ, ਕੋਈ ਚੱਕਰ ਨਹੀਂ ਜੀ, ਠੀਕ ਨਹੀਂ ਗੱਲ। ਚਵਾਈ ਚੂਈ ਬੜੀ ਚੰਗੀ ਜੀ ਇਹਦੀ।
ਠੀਕ ਆ ਜੀ। ਕੱਦ ਵਜਣ ਵਾਲੀ ਨਾਲੇ।
ਹਾਂਜੀ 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 ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਆ ਗਈ ਵੀਰੇ।
ਤੇ ਵੇਖੋ ਵੀਰੇ, 48,000 ਦੀ ਹੋ ਜੂ। ਦੂਜੇ ਨੰਬਰ ਤੇ ਤੀਜਾ ਸੂਆ, ਠੀਕ ਆ ਜੀ।
ਇਹ ਭਾਈ ਤੀਜਾ ਸੂਆ ਸੂਈ ਜੇ। ਹਾਂਜੀ ਹਾਂਜੀ।
ਤਾਂ
ਤੇ ਇਹਦੇ ਮਗਰ ਵੀ ਕੱਟੀ ਜੇ। ਹਾਂ, ਮਗਰ ਜੇ ਕੱਟੀ ਵਿਖਾ ਦਿਓ।
ਇਹਦੇ ਮਗਰ ਆ ਕੱਟੀ ਆ ਗਈ ਆ ਨੀਲੀ ਦੀ।
ਹਾਂਜੀ ਹਾਂਜੀ, ਇਹ ਨੀਲੀ ਦੀ ਕੱਟੀ ਜੇ ਬਾਬਾ ਜੀ, ਤੇ ਕੰਡੇ ਮਾਲੀ ਦੀ ਇਹ ਕੱਟੀ।
ਕਿਆ ਬਾਤ ਹੈ, ਟੇਢਾ ਕੱਟ, ਮਾਨ ਕੀ ਅੱਖ।
ਹਾਂਜੀ।
ਵੇਖੋ ਵੀਰੇ, ਉਹ ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ।
ਬਾਕੀ ਫੀਡ ਤੇ ਲੱਗੀ ਜੇ ਕੱਟੀ ਭਾਜੀ।
ਟੇਢੇ ਕੱਟ ਵਾਲੀ ਕੱਟੀ ਆ ਗਈ ਆ, ਫੀਟ ਤੇ ਲੱਗੀ ਆ।
ਹਾਂਜੀ, ਇਹ ਬੱਚਾ ਫੀਡ ਤੇ ਲੱਗਾ ਜੀ।
ਠੀਕ ਆ ਜੀ। ਤਾਂ ਵੀਰ ਜੀ, ਇਹਦਾ ਦੁੱਧ, ਇਹਦੇ ਥੱਲੇ ਕਿੰਨਾ ਦੁੱਧ ਵੀਰ ਜੀ?
ਭਾਈ ਦੁੱਧ 9 ਲੀਟਰ ਜੇ।
9 ਲੀਟਰ, ਠੀਕ ਹੈ ਜੀ।
ਹਾਂਜੀ ਹਾਂਜੀ, 8 ਲੀਟਰ ਕਰਕੇ ਲੈ ਜੇ ਕੋਈ ਭੈਣ।
8 ਲੀਟਰ ਕਰਕੇ ਲਿਓ ਵੀਰਿਓ, ਹਨਾ ਜੀ। ਤਾਂ ਵੇਖੋ ਵੀਰਿਓ, ਭਾਰੇ ਪੱਲੇ 'ਚ ਮੈਂ ਆ, ਸੋਹਣੀ ਮੈਂ। ਲੇਵਾ ਲੂਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ, ਕਮਾ ਲਓ ਜੀ। ਤਾਂ ਬੱਚਾ ਬਹੁਤ ਚੰਗੇ ਸੀਮਨ ਦਾ ਵੀਰਿਓ ਇਹਨੇ ਵੀ ਪਾਇਆ, ਨੀਲੀ ਦਾ ਬੱਚਾ ਪਾ ਲਿਆ ਪਿਓਰ। ਟੇਢੇ ਕੱਟ ਵਾਲੀ ਕੱਟੀ ਆ ਗਈ ਆ ਮਗਰ ਇਹਦੇ, ਤੇ ਚੰਗੀ ਮੈਂ ਭਾਰੇ ਪੱਲੇ 'ਚ ਆ ਵੀ। ਆ ਵੀਰਿਓ ਬੱਚਾ ਆ ਗਿਆ ਜੀ ਮਗਰ, ਕੱਟੀ ਆ ਗਈ ਆ। ਤਾਂ ਦੁੱਧ ਵੀਰ ਕਹਿੰਦਾ 9 ਲੀਟਰ, 8 ਮੰਨ ਕੇ ਚੱਲਿਓ ਤੁਸੀਂ। ਵੀਰ ਕਹਿੰਦਾ ਸੋਹਣਾ ਬੱਚਾ ਮਗਰ ਪਾਇਆ ਮੈਂ ਨੇ। ਤਾਂ ਥਣ ਥੁਣ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣਾ ਲੱਗਿਆ ਇਹਨੂੰ, ਵਿਥ ਵਿਥ ਤੇ ਥਣ ਲੱਗਿਆ, ਸੋਹਣੀ ਮੈਂ।
ਹਾਂਜੀ।
ਵੀਰ ਜੀ ਮੁੱਲ?
ਮੁੱਲ ਦੇ ਭਾਈ ਬਾਹਰ ਇਹੋ ਹੀ ਜਾਂਦੇ 80 85 ਮੰਗੀ ਜਾਂਦੇ ਇਹ ਲੋਕ, ਪਰ ਆਪਾਂ ਉਸ ਚੱਕਰ 'ਚ ਨਹੀਂ ਇਹ ਪੈਣਾ।
ਹਾਂਜੀ ਹਾਂਜੀ ਹਾਂਜੀ,
ਮੁੱਲ ਇਹਦਾ 65,000 ਜੇ, ਬਾਕੀ ਤਿੰਨ ਛੱਡ ਦਾਂਗੇ, 62 ਦੀ ਦੇ ਦਾਂਗੇ ਮਹਾਰਾਜ।
62,000 ਦੀ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ, ਦੇ ਦਾਂਗੇ, ਕੋਈ ਚੱਕਰ ਨਹੀਂ ਹੈ।
ਦੋ ਛੱਡ ਦੋ ਹੋਰ ਵੀਰ ਜੀ, 60 ਦੀ। ਕਿਆ ਬਾਤ ਹੈ। ਤੇ ਵੀਰੇ ਰੇਟ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਮੈਂ ਦਾ ਬਹੁਤ ਸੋਹਣਾ ਲੇਵਾ ਲੱਗਿਆ, ਚੰਗੇ ਸੀਮਨ ਦਾ ਮਗਰ ਬੱਚਾ ਪਾ ਲਿਆ, ਮਾਨ ਕੀ ਆਖਾ, ਟੇਢਾ ਕਾਟਾ, ਸੋਹਣੀ ਮੈਂ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਵੀਰ ਜੀ ਕਿਦਾਂ ਜੇ ਕੋਈ ਵੀਰਾ ਜੋੜਾ ਹੀ ਪਾ ਲੂਗਾ ਮੈਂ ਦਾ ਤੇ ਮਾਨਤਨ ਹੋ ਜੂ?
ਕਰ ਦਾਂਗੇ ਭਾਈ।
ਠੀਕ ਹੈ ਜੀ। ਤੇ ਵੇਖੋ ਵੀਰੇ, 48,000, 60,000 ਤੇ ਮਾਨਤਨ ਹੋ ਜੂ, ਦੋਵਾਂ ਮਗਰ ਕੱਟੀਆਂ ਆ ਗਈਆਂ ਵਾ ਚੰਗੇ ਸੀਮਨ ਦੀਆਂ।
ਠੀਕ ਨਹੀਂ ਗੱਲ? ਠੀਕ ਹੈ।
ਤਾਂ ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ ਆ। ਤਾਂ ਥਣ ਥੁਣ ਚੰਗੇ ਲੱਗੇ ਵੀਰੋ ਇਹਨਾਂ ਨੂੰ, ਚੰਗੀਆਂ ਮੈਂ।
ਹਾਂਜੀ ਭਾਈ, 48 ਤੇ 60 ਮੰਨ ਲਓ ਇੱਕ 8 ਬਣਦਾ ਨਾ, ਤੇ ਜੇ ਹਾਂ ਨਾ ਤਿੰਨ ਛੱਡ ਦਾਂਗੇ ਯਾਰ, ਇੱਕ ਪੰਜ ਦਾ ਜੋੜਾ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਇੱਕ ਪੰਜ ਦਾ ਜੋੜਾ ਹੀ। ਤੇ ਵੇਖੋ ਵੀਰੋ, ਚੰਗੀਆਂ ਮੈਂ ਜੋ ਸੋਹਣੀਆਂ ਨੇ, ਪਤਲੇ ਚੰਮ ਵਾਲੀਆਂ ਨੇ।
ਹਾਂਜੀ, ਜੇ ਇਕੱਠਾ ਜੋੜਾ ਲਊ ਨਾ, ਹਾਂਜੀ ਭਾਈ, ਦੇ ਦਾਂਗੇ, ਕੋਈ ਨਹੀਂ।
ਠੀਕ ਹੈ ਜੀ। ਹਾਂਜੀ ਵੀਰੇ, ਅਗਲੇ ਬੰਨੇ ਕੱਟੀ ਆ ਗਈ ਹਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ, ਬਹੁਤ ਸੋਹਣੀ ਝੋਟੀ ਹੈ ਵੀਰੇ।
ਇਹ ਭਾਈ ਖੀਰੀ ਹੈ ਝੋਟੀ,
ਇਹਦਾ ਫੇਸ ਕੁਆਲਿਟੀ ਚੈੱਕ ਕਰ ਲਓ ਵੀਰੇ ਝੋਟੀ ਦੀ, ਖੀਰੀ ਆ।
ਖੀਰੀ ਖੀਰੀ। ਹਾਂਜੀ, ਮੇਰੇ ਖਿਆਲ ਸ਼ਾਇਦ ਇੱਕ ਦੰਦ ਭਾਵੇਂ ਤੋੜਿਆ ਹੋਵੇ ਦੋਂਦੀ ਦਾ, ਭਾਵੇਂ ਨਾ ਵੀ ਤੋੜਿਆ ਹੋਵੇ, ਇਹਦੇ ਬਾਰੇ ਪੱਕਾ ਕਲੀਅਰ ਨਹੀਂ ਜੀ।
ਠੀਕ ਆ ਜੀ, ਠੀਕ ਹੈ। ਅੱਛਾ, ਮੂੰਹ ਨਹੀਂ ਫੜ ਕੇ ਦੇਖਿਆ ਹੋਣਾ ਹਨਾ।
ਨਹੀਂ ਨਹੀਂ, ਹਾਂਜੀ ਹਾਂਜੀ,
ਤਾਂ ਬਾਕੀ ਵੀਰੇ ਕੱਦ ਕੁੱਦ ਤੇ ਬਹੁਤ ਜ਼ਿਆਦਾ ਵਾ।
ਬਹੁਤ ਵੱਡੀ ਭਾਈ ਇਹਦੀ ਜਿਹੜੀ ਮਾਂ ਨਾ, ਬਹੁਤ ਰਿਕਾਰਡ ਚੰਗਾ ਸੀ ਕਰੀ ਨਾ, ਠੀਕ ਨਹੀਂ ਗੱਲ।
ਹਾਂਜੀ, ਠੀਕ ਹੈ ਜੀ।
ਉਧਰ ਬਰਸਾਤ ਕਰਕੇ ਮੈਂ ਫੋਨ ਨਹੀਂ ਖੜਿਆ ਨਾਲ, ਨਹੀਂ ਤਾਂ ਇਹਦੀ ਮਾਂ ਦੀ ਵੀਡੀਓ ਬਣਾਉਂਦੇ ਨਾ, ਤੇ ਬਹੁਤ ਚੰਗੀ ਹੈ।
ਹਾਂਜੀ, ਅੱਛਾ ਜੀ,
ਮੰਨ ਲਓ ਪਰਸੋਂ ਚੌਥ ਹੀ ਵਿਕੀ ਜੋ ਉਹਨਾਂ ਡੰਗਰ ਛਾੜੇ ਛੱਡਦੇ ਆ, ਤੇ 90,000 ਦੀ ਫੰਡਰ ਵਿਕੀ ਜੇ ਇਹਦੀ ਮਾਂ ਨੀ ਜਿਹੜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਤਾਂ ਵੀਰੇ ਕਿੱਦਾਂ ਖੀਰੀ ਕੱਟੀ ਹੈਗੀ ਹਨਾ?
ਹਾਂਜੀ ਹਾਂਜੀ।
ਤਾਂ ਇਹਨੂੰ ਹੁਣ ਸੀਮਨ ਉਹਦਾ ਭਰਿਆ ਸੀ ਤੇ ਖੀਰ?
ਨਹੀਂ ਨਹੀਂ ਭਾਈ, ਇਹ ਬੋਲੀ ਸੀ ਤੇ ਉਹਨਾਂ ਕਰਾਇਆ ਨਹੀਂ ਜੇ ਟੀਕਾ।
ਅੱਛਾ, ਟੀਕਾ ਹੋਇਆ ਨਹੀਂ ਇਹਨੂੰ ਜੀ, ਸੀਮਨ ਨਹੀਂ ਭਰਿਆ।
ਹਾਂ ਹਾਂ, ਕਿਉਂਕਿ ਉਹਨਾਂ ਦੱਸਿਆ ਸੀ, ਉਹਨਾਂ ਨੇ ਵੇਚਤਾ ਜੇ ਮਾਲ ਸਾਰਾ ਹੀ।
ਤੇ ਚਲੋ ਕਿੱਦਾਂ ਵੀਰੇ ਕੱਟੀ ਬਹੁਤ ਸੋਹਣੀ, ਕੱਦ ਵਜਨ ਵਾਲੀ, ਲੰਮੀ ਬੇਲ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਕਿਹੜਾ ਵੀਰ ਲੈ ਜੂ, ਸੇਵਾ ਕਰ ਲੂ ਤਾਂ ਬਣ ਜੇ ਤੇ ਵੀਰੇ ਚੰਗੀ ਰਕਮ ਦੀ ਆ।
ਬਹੁਤ ਕੱਦ ਵਜਨ ਵਾਲੀ ਵੀਰੋ, ਬਹੁਤ ਸ਼ੌਕੀਨ ਕੱਟੀ ਲੈ ਕੇ ਆਇਆ ਵੀਰ। ਚੈੱਕ ਕਰ ਲਓ ਤੋਰਾ ਤਾਰਾ, ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਵੇਖੋ ਕਿਹੜਾ ਵੀਰ ਸਾਂਭ ਲੂ ਵੀਰਿਓ, ਤਾਂ ਬਹੁਤ ਚੰਗੀ ਕੀਮਤ ਦੀ ਵਿਕਣ ਵਾਲੀ ਹੈ, ਤਿਆਰ ਹੋ ਗਏ, ਕਿਉਂਕਿ ਥਣ ਥੁਣ ਵੀ ਐ ਸੋਹਣਾ, ਕਿਆ ਬਾਤ ਹੈ, ਸੋਹਣਾ ਥਣ ਹਨਾ ਜੀ।
ਚਾਰ ਹੀ ਥਣ ਲੱਗੇ। ਹਾਂਜੀ
ਤਾਂ ਬਾਕੀ ਚਲੋ ਵੀਰੋ, ਕਦੋਂ ਪਸ਼ੂ ਬਣ ਜਾਂਦਾ ਵਾ ਉਦੋਂ ਹੀ ਅਸਲ ਥਣ ਤਾਂ ਕੱਢਦਾ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਇਹ?
ਮੁੱਲ ਭਾਈ 55 ਕਰ ਲਈਏ, ਭਾਵੇਂ 60 ਕਰ ਲਈਏ, ਠੀਕ ਨਹੀਂ ਗੱਲ, 50 ਦੀ ਦੇ ਦਾਂਗੇ ਜੀ।
ਹਾਂਜੀ, 50 ਦੀ।
ਹਾਂਜੀ ਹਾਂਜੀ,
ਠੀਕ ਆ ਵੀਰੇ, ਮਾਨ ਤਾਨ ਕਰ ਦਿਓ ਵਿੱਚੋਂ।
ਕਰ ਦਾਂਗੇ, ਕੋਈ ਚੱਕਰ ਨਹੀਂ ਜੀ,
ਕਿਰਾਇਆ ਛੱਡ ਦਈਏ ਵੀਰਾਂ ਨੂੰ, ਕਿੱਦਾਂ 4-3-3 ਹਜ਼ਾਰ ਕਿਰਾਇਆ ਪੈ ਜਾਂਦਾ ਕਈ ਵੀਰਾਂ ਨੂੰ ਹਨਾ ਦੂਰ ਦੇ, ਕਿਉਂਕਿ ਇਹ ਸ਼ੌਕੀਨ ਵੀਰ ਨਹੀਂ ਕਿਸੇ ਨੇ ਹਨਾ ਜੀ, ਪਸ਼ੂ ਤਾਂ
ਕੋਈ ਨਹੀਂ, ਛੱਡ ਦਾਂਗੇ ਮਹਾਰਾਜ,
ਇਹ 50 ਦੀ ਦੇ ਦਾਂਗੇ, ਵਿੱਚੇ ਪਹੁੰਚ ਕਰ ਦਾਂਗੇ, ਭਾਵੇਂ 100 ਕਿਲੋਮੀਟਰ ਹੋਵੇ ਤਾਂ ਭਾਵੇਂ 150 ਹੋਵੇ ਤੇ
ਕਿਹਨੂੰ ਪਰਖਾ ਵੀਰ ਨੂੰ।
ਭਾਵੇਂ 200 ਹੋ ਜਾਏ
ਭਾਵੇਂ 200 ਵੀ ਹੋਵੇ, ਪਹੁੰਚ ਹੋ ਜੂ ਵਿੱਚੇ 50,000 ਦੇ ਵਿੱਚ।
ਕਿਆ ਬਾਤ ਹੈ ਜੀ।
ਤੇ ਬਾਕੀ ਖੁਸ਼ੀਆਂ।
ਬਾਕੀ ਇਹ ਨਾ ਮੁੜ ਕੇ ਵੀਰ ਕਹੇ ਵੀ ਸਾਨੂੰ ਵਿੱਚੋਂ ਵੀ ਮਾਨ ਤਾਨ ਕਰ ਤੇ ਪਹੁੰਚ ਵੀ ਕਰ।
ਨਹੀਂ ਨਹੀਂ, ਮਾਨ ਤਾਨ ਵੀਰੇ ਕਿਹੜੇ ਹਿਸਾਬ ਨਾਲ ਤੂੰ ਪਹੁੰਚ ਕਰਤੀ, ਤੂੰ 4-5 ਹਜ਼ਾਰ ਤਾਂ ਛੱਡ ਹੀ ਦਿੱਤਾ 50 ਚ ਇੱਕ
ਹਾਂਜੀ,
ਹਾਂਜੀ,
ਹਿਸਾਬ ਦਾ।
200 ਕਿਲੋਮੀਟਰ ਤੱਕ ਪਹੁੰਚ ਹੋ ਗਈ ਬਾਬਾ ਜੀ ਇਹਦੀ।
ਤੇ ਜੇ ਕਿਸੇ ਨੇ ਨਹੀਂ ਪਹੁੰਚ ਕਰਾਉਣੀ, ਆਪ ਦੀ ਲੈ ਕੇ ਖੜਨੀ ਆ, ਉਹ ਉਹਨੂੰ ਪੂਰੇ ਹਾਂ ਨਾ 45 ਦੀ ਵੀਰੇ।
ਉਹ ਭਰਾ ਦਾ ਸੌਦਾ ਕਰਨੇ
ਦੇ ਦਾਂਗੇ, ਕੋਈ ਨਹੀਂ ਯਾਰ,
ਦੇ ਦਾਂਗੇ, ਦੇ
ਠੀਕ ਹੈ ਜੀ। ਤੇ
ਦੇ ਦਾਂਗੇ ਕੋਈ।
ਦਾਂਗੇ ਤੁਸੀਂ ਕਹਿ ਤਾ
ਕਿਸੇ ਨੇ ਪਹੁੰਚ ਕਿੱਥੇ ਮਰਜ਼ੀ ਕਰਾ ਲੇ, 50 'ਚ ਪਹੁੰਚ
ਤੇ 50,000 ਦੀ, ਤੇ ਜੇ ਪਹੁੰਚ ਨਹੀਂ ਤੇ 45 ਦੇ ਦਾਂਗੇ।
ਬਾਕੀ ਇਹ ਵੱਢਣ ਵਾਲਿਆ ਲੈ ਜਾਣੀ ਇਹਨੇ ਦੀ, ਜਿਹਨੇ ਤੁਸੀਂ ਕਹਿਤਾ ਨਾ,
45।
ਪਰ ਆਪਾਂ ਵੱਢਣ ਵਾਲਿਆਂ
ਹਾਂ, ਪਰ
ਇਹਨੇ ਦੀ ਵੱਢਣ ਵਾਲਿਆ ਲੈ ਜਾਣੀ ਹੈ।
ਨੂੰ ਨਹੀਂ ਦੇਣੀ।
ਉਧਰ ਨਹੀਂ ਦੇਣੀ ਹਨਾ।
ਆਂਦੇ ਨੇ ਵੱਢਣ ਵਾਲਿਆਂ ਨੂੰ ਨਹੀਂ ਦੇਣੀ ਭਾਈ ਇਹ।
ਹਾਂਜੀ ਭਾਈ, ਉਹ ਨਾ,
ਹਾਂ, ਇਹ ਜਿਹਾ ਪਸ਼ੂ ਵੀਰੇ ਪਾਲਣਾ ਸਾਂਭਣਾ ਚੰਗੇ ਸੀਮਨ ਦਾ ਪਸ਼ੂ ਬਹੁਤ ਔਖਾ ਹੁੰਦਾ ਹਨਾ ਪਾਲਣਾ ਪਾਲਣਾ।
ਹਾਂਜੀ, ਇਹ ਖਾਸ ਉਧਰੋਂ ਆਈ ਜਿਹੜੀ ਮੈਂ ਦੀ ਵੇਚੀ ਨਾ ਉਹਦੇ ਮਗਰ ਆਈ ਕੱਟੀ ਬਾਬਾ ਜੀ।
ਹਾਂਜੀ ਬਿਲਕੁਲ।
ਹਾਂਜੀ
ਨਹੀਂ ਕਿੰਨਾ ਵੀਰਾਂ ਨੂੰ ਪਰਖਾ ਉਹਨਾਂ ਤੇ ਦੱਸ ਹੀ ਦੇਣਾ ਵੀਰੇ।
ਹਾਂਜੀ।
ਵੇਖ ਕੱਦ ਵਜਨ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ, ਬਹੁਤ ਚੰਗੀ ਝੋਟੀ ਆ ਵੀਰੇ। ਤਿੰਨੇ ਪਸ਼ੂ ਸੋਹਣੇ ਆ। ਬਾਕੀ ਵੀਰ ਨੂੰ ਫੋਨ ਤੁਸੀਂ ਜ਼ਰੂਰ ਲਾਇਓ, ਮਾਨ ਤਾਨ ਹੋ ਜਾਣਗੇ, ਰੇਟ ਵੀਰ ਦਾ ਜਾਇਜ਼ ਹੁੰਦਾ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਬੇਨਤੀ ਵੀਰੇ ਫੋਨ ਜ਼ਰੂਰ ਲਾ ਲਿਓ। ਤਾਂ ਹਰ ਵੀਡੀਓ 'ਚ ਬਿਲਕੁਲ
ਬਾਕੀ ਆਪਣੀ ਤਸੱਲੀ ਕਰੇ ਭੈਣ ਭਰਾ, ਜੇ ਕੋਈ ਦੂਰੋਂ ਆਣਾ, ਲਾਗੋਂ ਆਣ ਕੇ ਦੋ ਟਾਈਮ ਚੋ ਸਕਦਾ ਵਾ।
ਬਿਲਕੁਲ
ਜੇ ਕੋਈ ਨਹੀਂ ਆਉਂਦਾ ਨਾ, ਤਾਂ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰ ਸਕਦਾ ਵਾ।
ਬਿਲਕੁਲ ਇਹੋ ਬੇਨਤੀ ਹੁੰਦੀ ਹਰ ਵੀਡੀਓ ਦੇ ਵਿੱਚ ਕਿ ਵੀਰੇ ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾ ਕੇ ਲੈਣੀ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ, ਕਿਉਂਕਿ ਤੁਸੀਂ ਆਪਣੀ ਖਰੀਦ ਕਰਨੀ ਪਸ਼ੂ ਦੀ, ਤੁਸੀਂ ਵੇਚ ਚਾ ਕੇ ਲੈਣਾ।
ਹਾਂਜੀ ਹਾਂਜੀ, ਬਸ ਬਸ। ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰ ਐਡਰੈਸ ਜ਼ਰੂਰ ਦੱਸਿਓ ਆਪਣਾ।
ਐਡਰੈਸ ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 9781375481।
ਹਾਂਜੀ, ਠੀਕ ਹੈ ਜੀ।
75481। ਠੀਕ ਸਰ, ਸਤਿ ਸ਼੍ਰੀ ਅਕਾਲ ਭਾਈ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।